ਮੈਂ ਜਿਸ ਤਰ੍ਹਾਂ ਡਿਸਕ੍ਰਾਈਬ ਕੀਤਾ ਨਾ ਜੀ, ਦੇਖੋ, ਕਿਤਾਬਾਂ ਜਿਹੜੀਆਂ ਨੇਗੀਆਂ ਅ, ਕਈ ਕਿਸਮ ਦੀਆਂ ਹੁੰਦੀਆਂ ਨੇਗੀਆਂ। ਇਸ ਦੇ ਵਿੱਚ ਤੁਹਾਨੂੰ ਕਿਤਾਬ ਦੇ ਜੇ ਤੁਸੀਂ ਬਲਰਬਸ ਪੜ੍ਹ ਲਓ, ਇਹਦੇ 'ਚ Chief of Army Staff General V P Malik ਨੇ ਲਿਖਿਆ, ਮਾਰਕ ਟੱਲੀ ਉਹਨੇ ਲਿਖਿਆ, ਐਚ ਕੇ ਦੂਆ ਜਿਹੜਾ Tribune, Hindustan Times, Indian Express ਦਾ ਐਡੀਟਰ ਰਹਿ ਚੁੱਕੇ ਨੇਗੇ, ਟਾਈਮਜ਼ ਆਫ ਇੰਡੀਆ ਦੇ ਐਡਵਾਈਜ਼ਰ ਰਹਿ ਚੁੱਕੇ ਨੇਗੇ, ਉਹਨਾਂ ਨੇ ਲਿਖਿਆ। ਅ, ਪੰਜਾਬ ਦਾ ਰੀਸੈਂਟ ਟਾਈਮ ਸਭ ਤੋਂ ਵੈਲ ਨੋਨ ਹਿਸਟੋਰੀਅਨ ਲੇਟ ਗਰੇਵਾਲ ਸਾਹਿਬ, ਵਾਈਸ ਚਾਂਸਲਰ ਜੀਐਨਡੀਯੂ, ਉਹਨਾਂ ਦੀ ਹੈਗੀ ਹੈ। ਸੋਸ਼ੀਓਲੋਜਿਸਟ ਦੀਪਾਂਕਰ ਗੁਪਤਾ ਦੀ ਹੈਗੀ ਹੈ, ਲੈਫਟੀਨੈਂਟ ਜਨਰਲ ਪਨਾਗ ਦੀ ਹੈਗੀ ਹੈ। ਸਾਰਿਆਂ ਨੇ ਇਹ ਕਿਹਾ ਵੀ ਇਹ ਆਬਜੈਕਟਿਵ ਹੈ ਕਿਤਾਬ, ਕਿਉਂਕਿ ਮੈਂ ਕੋਈ ਤੱਥ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਥੇ ਮੈਂ ਕਿਸੇ ਤੱਥ ਨਾਲ ਐਗਰੀ ਕਰਦਾ ਸੀ, ਉਹਨੂੰ ਮੈਂ ਸਪੋਰਟ ਕੀਤਾ। ਜਿੱਥੇ ਮੈਂ ਨਹੀਂ ਐਗਰੀ ਕਰਦਾ ਸੀ, ਉੱਥੇ ਦੱਸਿਆ ਕਿ ਇਸ ਕਾਰਨ ਕਰਕੇ ਮੈਂ ਇਹਦੇ ਨਾਲ ਐਗਰੀ ਨਹੀਂ ਕਰਦਾ। ਈਵਨ ਮਾਰਕ ਟੱਲੀ ਨਾਲ ਮੈਂ ਡਿਸਐਗਰੀ ਕੀਤਾ। ਹਾਂਜੀ, ਤੁਸੀਂ ਪਹਿਲਾਂ ਪਹਿਲੇ ਚੈਪਟਰਾਂ 'ਚ ਹੀ ਹੈ। Despite that, he has recommended this book, blurb ਜਿਹੜਾ ਹੈ।
ਜਿਹੜਾ ਤੁਹਾਡਾ ਪ੍ਰੋਸਪੈਕਟਿਵ ਐਜ਼ ਅ ਆਫੀਸ਼ੀਅਲ ਉੱਥੇ ਡਿਊਟੀ ਕਰਦੇ ਸੀ ਤੇ ਪਲੱਸ ਇਸ ਕਿਤਾਬ ਦੇ ਰਾਹੀਂ, ਇਹ- ਉਹਦੇ ਵਿੱਚ ਕੀ ਕੋਈ ਐ ਜਿਹਾ ਇੱਕ ਦੋ ਤੱਥ ਤੁਸੀਂ ਸ਼ੇਅਰ ਕਰਨਾ ਚਾਹੁੰਦੇ?
ਹਾਂਜੀ। ਨਹੀਂ, ਮੈਂ ਦੱਸਤਾ ਜੀ, ਉਹ ਹੋ ਰਹੇ ਨੇ, ਸਾਰੀ ਪੜ੍ਹੋਗੇ ਤੇ ਜਿਹੜੀ ਹੈ।
ਬਹੁਤ ਸਾਰੇ ਲੋਕਾਂ ਦੇ ਬਾਰੇ ਅ, ਦੱਸਿਆ ਕਿ ਇਹ ਅ, ਸਾਰਾ ਘਟਨਾਕ੍ਰਮ ਟਾਲਿਆ ਜਾ ਸਕਦਾ ਸੀਗਾ। ਤੁਸੀਂ ਟਰਮੋਇਲ ਇਨ ਪੰਜਾਬ ਦੇ ਵਿੱਚ ਵੀ ਇਹ ਗੱਲ ਬਿਲਕੁਲ, ਤੇ ਇਹ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਸੱਚੀ ਟਾਲੀਆਂ ਜਾ ਸਕਦੀਆਂ ਸੀ, ਕਿਉਂਕਿ ਤੁਸੀਂ ਬਾਰ-ਬਾਰ ਜ਼ਿਕਰ ਕੀਤਾ।
ਇਹੀ ਲਿਖੀ ਹੈ ਜੀ, ਇਹੀ ਚੀਜ਼ ਇਹਦੇ ਚ ਹੈਗੀ। ਐਟਲੀਸਟ ਅਟੈਂਪਟ ਹੋ ਸਕਦੀ ਸੀ। I don't know ਵੀ ਟਲਦੀ ਕਿ ਨਾ, ਮੈਨੂੰ ਨਹੀਂ ਪਤਾ ਜਿਹੜਾ ਹੈਗਾ, ਲੇਕਿਨ attempt should have been there. ਮੈਂ ਜਿਸ ਤਰ੍ਹਾਂ ਡਿਸਕ੍ਰਾਈਬ ਕੀਤਾ ਨਾ ਜੀ, ਦੇਖੋ, ਕਿਤਾਬਾਂ ਜਿਹੜੀਆਂ ਨੇਗੀਆਂ ਅ, ਕਈ ਕਿਸਮ ਦੀਆਂ ਹੁੰਦੀਆਂ ਨੇਗੀਆਂ। ਇਸ ਦੇ ਵਿੱਚ ਤੁਹਾਨੂੰ ਕਿਤਾਬ ਦੇ ਜੇ ਤੁਸੀਂ ਬਲਰਬਸ ਪੜ੍ਹ ਲਓ, ਇਹਦੇ 'ਚ Chief of Army Staff General V P Malik ਨੇ ਲਿਖਿਆ, ਮਾਰਕ ਟੱਲੀ ਉਹਨੇ ਲਿਖਿਆ, ਐਚ ਕੇ ਦੂਆ ਜਿਹੜਾ Tribune, Hindustan Times, Indian Express ਦਾ ਐਡੀਟਰ ਰਹਿ ਚੁੱਕੇ ਨੇਗੇ, ਟਾਈਮਜ਼ ਆਫ ਇੰਡੀਆ ਦੇ ਐਡਵਾਈਜ਼ਰ ਰਹਿ ਚੁੱਕੇ ਨੇਗੇ, ਉਹਨਾਂ ਨੇ ਲਿਖਿਆ। ਅ, ਪੰਜਾਬ ਦਾ ਰੀਸੈਂਟ ਟਾਈਮ ਸਭ ਤੋਂ ਵੈਲ ਨੋਨ ਹਿਸਟੋਰੀਅਨ ਲੇਟ ਗਰੇਵਾਲ ਸਾਹਿਬ, ਵਾਈਸ ਚਾਂਸਲਰ ਜੀਐਨਡੀਯੂ, ਉਹਨਾਂ ਦੀ ਹੈਗੀ ਹੈ। ਸੋਸ਼ੀਓਲੋਜਿਸਟ ਦੀਪਾਂਕਰ ਗੁਪਤਾ ਦੀ ਹੈਗੀ ਹੈ, ਲੈਫਟੀਨੈਂਟ ਜਨਰਲ ਪਨਾਗ ਦੀ ਹੈਗੀ ਹੈ। ਸਾਰਿਆਂ ਨੇ ਇਹ ਕਿਹਾ ਵੀ ਇਹ ਆਬਜੈਕਟਿਵ ਹੈ ਕਿਤਾਬ, ਕਿਉਂਕਿ ਮੈਂ ਕੋਈ ਤੱਥ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਥੇ ਮੈਂ ਕਿਸੇ ਤੱਥ ਨਾਲ ਐਗਰੀ ਕਰਦਾ ਸੀ, ਉਹਨੂੰ ਮੈਂ ਸਪੋਰਟ ਕੀਤਾ। ਜਿੱਥੇ ਮੈਂ ਨਹੀਂ ਐਗਰੀ ਕਰਦਾ ਸੀ, ਉੱਥੇ ਦੱਸਿਆ ਕਿ ਇਸ ਕਾਰਨ ਕਰਕੇ ਮੈਂ ਇਹਦੇ ਨਾਲ ਐਗਰੀ ਨਹੀਂ ਕਰਦਾ। ਈਵਨ ਮਾਰਕ ਟੱਲੀ ਨਾਲ ਮੈਂ ਡਿਸਐਗਰੀ ਕੀਤਾ। ਹਾਂਜੀ, ਤੁਸੀਂ ਪਹਿਲਾਂ ਪਹਿਲੇ ਚੈਪਟਰਾਂ 'ਚ ਹੀ ਹੈ। Despite that, he has recommended this book, blurb ਜਿਹੜਾ ਹੈ।
ਜਿਹੜਾ ਤੁਹਾਡਾ ਪ੍ਰੋਸਪੈਕਟਿਵ ਐਜ਼ ਅ ਆਫੀਸ਼ੀਅਲ ਉੱਥੇ ਡਿਊਟੀ ਕਰਦੇ ਸੀ ਤੇ ਪਲੱਸ ਇਸ ਕਿਤਾਬ ਦੇ ਰਾਹੀਂ, ਇਹ- ਉਹਦੇ ਵਿੱਚ ਕੀ ਕੋਈ ਐ ਜਿਹਾ ਇੱਕ ਦੋ ਤੱਥ ਤੁਸੀਂ ਸ਼ੇਅਰ ਕਰਨਾ ਚਾਹੁੰਦੇ?
ਹਾਂਜੀ। ਨਹੀਂ, ਮੈਂ ਦੱਸਤਾ ਜੀ, ਉਹ ਹੋ ਰਹੇ ਨੇ, ਸਾਰੀ ਪੜ੍ਹੋਗੇ ਤੇ ਜਿਹੜੀ ਹੈ।
ਬਹੁਤ ਸਾਰੇ ਲੋਕਾਂ ਦੇ ਬਾਰੇ ਅ, ਦੱਸਿਆ ਕਿ ਇਹ ਅ, ਸਾਰਾ ਘਟਨਾਕ੍ਰਮ ਟਾਲਿਆ ਜਾ ਸਕਦਾ ਸੀਗਾ। ਤੁਸੀਂ ਟਰਮੋਇਲ ਇਨ ਪੰਜਾਬ ਦੇ ਵਿੱਚ ਵੀ ਇਹ ਗੱਲ ਬਿਲਕੁਲ, ਤੇ ਇਹ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਸੱਚੀ ਟਾਲੀਆਂ ਜਾ ਸਕਦੀਆਂ ਸੀ, ਕਿਉਂਕਿ ਤੁਸੀਂ ਬਾਰ-ਬਾਰ ਜ਼ਿਕਰ ਕੀਤਾ।
ਇਹੀ ਲਿਖੀ ਹੈ ਜੀ, ਇਹੀ ਚੀਜ਼ ਇਹਦੇ ਚ ਹੈਗੀ। ਐਟਲੀਸਟ ਅਟੈਂਪਟ ਹੋ ਸਕਦੀ ਸੀ।
I don't know ਵੀ ਟਲਦੀ ਕਿ ਨਾ, ਮੈਨੂੰ ਨਹੀਂ ਪਤਾ ਜਿਹੜਾ ਹੈਗਾ, ਲੇਕਿਨ attempt should have been there.